ਸ਼ਲੋਕ ਮਹੱਲਾ ਤੀਜਾ। ਸੇਖਾ ਅੰਦਰੋਂ ਜ਼ੋਰ ਛੱਡ ਤੂੰ ਭਉ ਕਰ ਝੱਲ ਗਵਾਈ। ਗੁਰ ਕੈ ਭੈ ਕੇਤੇ ਭੈ ਵਿੱਚ ਨਿਰਭਉ ਪਾਏ।
ਸ਼ੇਖ ਨੂੰ ਸੰਬੋਧਨ,
ਅੱਛਾ ਜੀ,
ਅੰਦਰੋਂ ਜ਼ੋਰ ਛੱਡ, ਅੰਦਰ ਤੇਰੀ ਆਪਣੀ ਮਰਜ਼ੀ ਹੈ, ਬੜੀ ਸਟਰੋਂਗ ਹੈ, ਉਹਨੂੰ ਛੱਡ ਦੇ, ਤਿਆਗ ਦੇ, ਆਪਣੀ ਮਰਜ਼ੀ ਤਿਆਗ, ਆਪਣੀ ਇੱਛਾ ਹੀ ਤਿਆਗ ਦੇ, ਬਿਲਕੁਲ ਕੋਈ ਇੱਛਾ ਨਹੀਂ ਮੇਰੀ। ਜ਼ੋਰ ਛੱਡ, ਤੂੰ ਭਉ ਕਰ, ਤੂੰ ਕੁਦਰਤ ਦੇ ਭਉ ਵਿੱਚ ਰਹਿ, ਦੇ ਹੁਕਮ ਵਿੱਚ ਰਹਿ।
ਅੱਛਾ ਜੀ,
ਝੱਲ ਗਵਾਏ, ਅਜਲ ਤੱਕ ਝੱਲ ਚੜਿਆ ਹੈ, ਚੱਲ ਚੱਲਾ, ਮੈਂ ਕਰਕੇ ਹੀ ਛੱਡੂਗਾ, ਅੱਜ ਤੇ ਕਿਵੇਂ ਨਹੀਂ ਹੋ ਸਕਦਾ ਇਹ ਕੰਮ। ਤੂੰ ਪਿੱਛੇ ਲੱਗ ਕਿਸੇ ਦੇ, ਤੂੰ ਭਉ ਕਰ, ਡਰ ਵਿੱਚ ਰਹਿ ਹੁਕਮ ਦੇ, ਮੇਰੇ ਤੋਂ ਵੱਡਾ ਕੋਈ ਹੈ, ਹਰ ਕੰਮ ਮੈਂ ਨਹੀਂ ਕਰ ਸਕਦਾ, ਉਹਦੇ ਹੁਕਮ ਬਿਨਾਂ ਮੈਂ ਨਹੀਂ ਕਰ ਸਕਦਾ।
ਠੀਕ ਹੈ ਜੀ। ਇਹ ਮਨ ਨੂੰ ਵੀ, ਜੀਵਾਤਮਾ ਨੂੰ।
ਹਾਂ, ਜੀਵਾਤਮਾ ਨੂੰ, ਜੀਵਾਤਮਾ ਨੂੰ
ਠੀਕ ਹੈ। ਝੱਲ ਗਵਾਏ।
ਉਹਦੇ ਚੱਲੇ ਹੈ, ਹਰੇਕ ਜਨਮ ਤੇ ਹੀ ਚੱਲ ਚੜਿਆ ਰਹਿੰਦਾ ਤੈਨੂੰ, ਮੈਂ ਕਰ ਦੂੰ, ਮੈਂ ਕਰ ਦੂੰ, ਮੈਂ ਕਰ ਦੂੰ। ਜਬ ਜਾਣੇ ਮੈਂ ਕੁਛ ਕਰਤਾ, ਕਬਰ ਲੱਗ ਗਰਭ ਜੋਨ ਵਿੱਚ ਫਿਰਦਾ, ਇਹ ਚੱਲੇ ਆ ਤੈਨੂੰ ਗਰਭ ਜੋਨ ਤੇ ਲਈ ਫਿਰਦਾ, ਮੈਂ ਕਰ ਦੂੰਗਾ, ਮੈਂ ਕਰ ਸਕਦਾ, ਇਹ ਚੱਲ ਹੈ।
ਗੁਰ ਕੈ ਭੈ ਕੇਤੇ ਨਿਸਤਰੇ ਭੈ ਵਿੱਚ ਨਿਰਭਉ ਪਾਏ।
ਗੁਰ ਕੇ ਭੈ ਦੇ ਵਿੱਚ ਰਹਿਣ ਵਾਲੇ ਤਾਂ ਪਤਾ ਨਹੀਂ ਕਿੰਨੇ ਕੁ ਤਰ ਗਏ। ਇੱਕ ਕਹਾਣੀ ਨਹੀਂ ਹੈ, ਲੱਖਾਂ ਕਹਾਣੀਆਂ ਨੇ, ਲੱਖਾਂ ਤਰ ਗਏ ਉੱਥੇ।
ਠੀਕ ਹੈ ਜੀ।
ਤਾਂ ਕਿੰਨੇ ਤਾਂ ਇਹਦੇ ਵਿੱਚ ਬੈਠੇ ਨੇ, ਸਬੂਤ ਨੇ ਸਾਡੇ ਕੋਲ ਕਿੰਨੇ ਤਾਂ। ਬਾਕੀ ਤਾਂ ਸਾਖੀ ਤਾਂ ਕਰ ਦਿੰਦੇ, ਦੂਈ ਉਹਦੇ ਮਗਰ ਆਈ ਨਹੀਂ ਹੈ, ਉਹ ਝੂਠੀ ਸਾਖੀ। ਹਾਂਜੀ,
ਭੈ ਵਿੱਚ ਨਿਰਭਉ ਪਾਏ।
ਭੈ ਦੇ ਵਿੱਚ ਨਿਰਭਉ ਪਾਇਆ ਜਾਂਦਾ, ਨਿਰਭਉ ਦੀ ਪ੍ਰਾਪਤੀ ਭੈ ਚ ਰਹਿਣੀ ਮਿਲਦੀ, ਨਿਰਭਉ ਪਦ ਹੋ ਜਾ।
ਠੀਕ ਹੈ ਜੀ,
ਹਾਂ, ਜਦੋਂ ਹੁਕਮ ਚ ਆ ਗਿਆ, ਹੁਕਮ ਤੇ ਡਰਨਾ ਸੀ ਫਿਰ, ਪਤਾ ਵੀ ਰਕਸ਼ਕ ਹੁਕਮ ਹੈ,
ਠੀਕ ਹੈ ਜੀ। ਮਨ ਕਠੋਰ ਸ਼ਬਦ ਭੇਦ ਤੂੰ ਸ਼ਾਂਤ ਵਸੈ ਮਨ ਆਏ।
ਉਹ ਕਠੋਰ ਹੈ। ਸ਼ਬਦ ਦੁਆਰਾ ਆਪਣੇ ਆਪ ਚ ਸੁਰਾ ਕਰ, ਸ਼ਬਦ ਨਾਲ ਆਪਣੇ ਆਪ ਨੂੰ ਭੇਦ ਬਿੰਦ, ਸ਼ਬਦ ਭੇਦ ਤੂੰ
ਸ਼ਾਂਤੀ ਵਸੈ ਮਨ ਆਏ।
ਸ਼ਾਂਤੀ ਬਸੇ ਮਨ ਆਏ, ਤੇਰੇ ਮਨ ਚ ਸ਼ਾਂਤੀ ਵਸ ਚੁੱਕੀ। ਸ਼ਾਂਤੀ ਸ਼ਬਦ ਦੇ ਭੇਦ ਨਾਲ ਹੈ। ਸ਼ਬਦ ਦਾ ਭੇਦ ਖੁੱਲੂਗਾ, ਸ਼ਾਂਤੀ ਆਊਗੀ। ਸ਼ਬਦ ਦਾ ਸੁਰਾਖ ਹੋ ਜਾਊਗਾ, ਭਰਮ ਦਾ ਸੁਰਾਖ ਪਰਦਾ ਪਾੜਿਆ ਜਾਊਗਾ, ਸ਼ਬਦ ਨਾਲ ਭਰਮ ਦਾ ਪਰਦਾ ਚੁੱਕਿਆ ਜਾਊਗਾ, ਪਾੜਿਆ ਜਾਊਗਾ, ਸ਼ਾਂਤੀ ਆ ਜਾਊ।
ਸ਼ਾਂਤੀ ਵਿੱਚ ਕਾਰ ਕਮਾਵਣੀ ਸਾ ਖਸਮ ਪਾਏ ਥਾਏ।
ਹਾਂ, ਸ਼ਾਂਤੀ ਵਿੱਚ ਰਹਿ ਕੇ ਜਿਹੜਾ ਕੰਮ ਹੁੰਦਾ ਉਹ ਦਰਗਾਹ ਦੇ ਵਿੱਚ ਲੇਖੇ 'ਚ ਪੈ ਜਾਂਦਾ, ਖਸਮ ਦੇ ਦਰ ਤੇ ਕਬੂਲ ਹੋ ਜਾਂਦਾ।
ਠੀਕ ਹੈ ਜੀ, ਠੀਕ ਹੈ। ਸ਼ਾਂਤੀ ਵਿੱਚ ਕਾਰ ਕਮਾਵਣੀ ਸਾ ਖਸਮ ਪਾਏ ਥਾਏ। ਇੱਥੇ ਪਤਾ ਨਹੀਂ ਸਾ ਕਿਉਂ ਆਇਆ, ਕਿਉਂਕਿ ਖਸਮ ਤਾਂ ਹੈਗਾ ਪੁਰਸ਼ਵਾਚਕ, ਸਾ ਤਾਂ ਆਮ ਇਸਤਰੀਵਾਚਕ ਸ਼ਬਦ ਨਾਲ ਆਉਂਦਾ।
ਕਿਵੇਂ?
ਹਮੇਸ਼ਾ ਕੋਈ ਇਸਤਰੀ ਵਾਚਕ ਸ਼ਬਦ ਹੋਊ ਨਾ, ਸਾ ਬੁੱਧੀ ਹੋਇਆ ਉਸ ਤਰ੍ਹਾਂ ਆਉਂਦਾ ਹੈ, ਪਰ ਇੱਥੇ ਸਾ ਖਸਮ ਨਾਲ ਆਇਆ ਹੋਇਆ।
ਚਲੋ ਦੇਖ ਲਾਂਗੇ ਰੂਟ ਕੀ ਹੈ।
ਠੀਕ ਹੈ ਜੀ। Nanak ਕਾਮ ਕ੍ਰੋਧ ਕਿਨੇ ਨਾ ਪਾਇਓ, ਪੁੱਛੋ ਗਿਆਨੀ ਜਾਏ।
ਕਾਮ ਕ੍ਰੋਧ ਦੀ ਕਿਨੇ ਨਾ ਪਾਇਓ, ਕਾਮ ਕ੍ਰੋਧ ਦੇ ਹੁੰਦਿਆਂ,
ਹਾਂਜੀ।
ਕਾਮ ਕ੍ਰੋਧ ਦੀ ਹਾਜ਼ਰੀ ਵਿੱਚ ਕਿਨੇ ਨਾ ਪਾਇਓ। ਕ੍ਰੋਧੀ ਨਹੀਂ ਕੋਈ ਪਾ ਸਕਦਾ, ਕਾਮੀ ਨਹੀਂ ਕੋਈ ਪਾ ਸਕਦਾ। ਕਾਮ ਕ੍ਰੋਧ ਨੂੰ ਤਿਆਗੇ ਦੇ ਬਿਨਾਂ ਪ੍ਰਾਪਤੀ ਮੁਸ਼ਕਲ ਹੈ, ਹੋਏ ਨਹੀਂ ਸਕਦੀ। ਪੁੱਛੋ ਗਿਆਨੀ ਜਾਏ, ਜਲਦੀ ਲੋਕਾਂ ਨੂੰ ਪੁੱਛਣ ਗਿਆ।
ਠੀਕ।
ਐਸਾ ਕਦੇ ਨਹੀਂ ਹੋਇਆ ਕਾਮ ਕ੍ਰੋਧ ਦੀ ਮਿਲ ਗਿਆ ਹੋਵੇ।
ਹਾਂਜੀ। ਮਹੱਲਾ ਤੀਜਾ। ਮਨਮੁਖ ਮਾਇਆ ਮੋਹ ਹੈ, ਨਾਮ ਨਾ ਲੱਗੋ ਪਿਆਰ, ਕੂੜ ਕਮਾਵੈ ਕੂੜ ਸੰਗਰੈ, ਕੂੜ ਕਰੇ ਆਹਾਰ।
ਮਾਇਆ ਨਾਲ ਪਿਆਰ ਹੈ ਮਨਮੁਖ ਦਾ, ਉਹ ਹੈ,
ਠੀਕ ਹੈ। ਨਾਮ ਨਾ ਲੱਗੋ ਪਿਆਰ।
ਨਾਮ ਨਾਲ ਨਹੀਂ ਉਹਦਾ ਪਿਆਰ ਲੱਗਦਾ। ਗੁਰਮੁਖ ਦੀ ਨਿਸ਼ਾਨੀ ਇਹ ਹੈ, ਉਹਦਾ ਨਾਮ ਨਾਲ ਪਿਆਰ ਨਹੀਂ ਲੱਗਦਾ,
ਠੀਕ ਹੈ ਜੀ।
ਮਾਇਆ ਉਹ ਨਾਲ ਪਿਆਰ ਲੱਗਦਾ।
ਠੀਕ ਹੈ। ਮਾਇਆ ਜੜ ਹੈ ਤੇ ਨਾਮ ਚੇਤਨ ਹੈ ਜੀ।
ਹਾਂ, ਨਾਮ ਚੇਤਨ ਵੀ ਹੈ, ਨਾਮ ਜੜ ਵੀ ਹੈ। ਨਾਮ ਜਿੱਥੇ ਗਿਆਨ ਹੈ ਉੱਥੇ ਜੜ ਹੈ।
ਅੱਛਾ।
ਜਿਹੜਾ Gurbani ਚ ਨਾਮ ਸਮਾਇਆ ਜੜ ਹੈ। ਕੀ ਬਾਣੀ ਆਈ ਨਾ, ਨਾਮ ਸੌ ਵਾਹ ਬਾਣੀ ਨਿਰੰਕਾਰ ਹੈ।
ਹਾਂਜੀ।
ਗੁਰਤੀ ਬਾਣੀ ਜਿਹੜੀ ਹੈਗੀ ਉਹ ਚੇਤਨ।
ਠੀਕ ਹੈ ਜੀ। ਕੂੜ ਕਮਾਵੈ ਕੂੜ ਸੰਗਰਹਿ, ਕੂੜ ਆਹਾਰ।
ਕੂੜ ਕਮਾਵੇ ਕੂੜ ਸੰਗ੍ਰਹਿ, ਜਿਹਦਾ ਮਾਇਆ ਉਹ ਨਾਲ ਪਿਆਰ ਹੋਊ ਉਹਨੇ ਕੂੜੇ ਕਮਾਉਣਾ, ਕੂੜੇ ਇਕੱਠਾ ਕਰਨਾ, ਕੂੜ ਸੰਗ੍ਰਹਿ, ਕੂੜੋਂ ਕਰੇ ਆਹਾਰ,
ਹਾਂਜੀ।
ਕੂੜੇ ਉਹਦੀ ਖੁਰਾਕ ਹੈ।
ਬਿਖ ਮਾਇਆ ਧਨ ਸੰਚ ਮਰੈ, ਅੰਤੇ ਹੋਏ ਸਭ ਛਾਰ।
ਬਿਖ ਮਾਇਆ ਜਿਹੜੀ ਜਲ ਮਾਇਆ, ਬਿਖ ਮਾਇਆ ਤਾਂ ਇਹਨੂੰ ਇਕੱਠਾ ਕਰ ਲੈਂਦੇ ਨੇ, ਮਰ ਜਾਂਦੇ ਨੇ, ਪਿੱਛੋਂ ਆਪ ਸੁਆਹ ਹੋ ਜਾਂਦੇ ਨੇ। ਤਾਂ ਤਾਂ ਧਨੇ ਪਿਆ ਰਹਿੰਦਾ, ਕਿਸੇ ਹੋਰ ਦਾ ਹੋ ਜਾਂਦਾ। ਅੰਤੇ ਹੋਏ ਛਾਰ, ਤਾਂ ਸਿਰਫ ਛਾਰ ਹੋ ਜਾਂਦੇ ਨੇ, ਉਹਨਾਂ ਦੇ ਸਰੀਰ ਸੁਆਹ ਹੋ ਜਾਂਦੇ ਨੇ।
ਹਾਂਜੀ। ਠੀਕ ਹੈ ਜੀ।
ਉਹ ਜਿਹੜੀ ਸੰਚਿਤ ਕਰਕੇ ਮਾਇਆ ਇਕੱਠੀ ਕਰ ਲੈਂਦੇ ਨੇ, ਮਰ ਜਾਂਦੇ ਨੇ, ਮਰੇ ਹੋਏ ਛਾਰ ਹੋ ਜਾਂਦੇ ਨੇ।
ਕਰਮ ਧਰਮ ਸੁਚ ਸੰਜਮ ਕਰੈ, ਅੰਤਰ ਲੋਭ ਵਿਕਾਰ।
ਕਰਮ ਵੀ ਧਰਮ ਵੀ ਕਰਦੇ ਨੇ ਲੋਕ, ਸੁੱਚ ਸੰਜਮ ਵੀ ਕਰਦੇ ਨੇ ਲੋਕ, ਪਰ ਅੰਦਰੋਂ ਲੋਭ ਵਿਕਾਰ ਜਿਹੜਾ ਹੈਗਾ, ਲੋਭ ਰੂਪੀ ਵਿਕਾਰ, ਉਹ ਨਹੀਂ ਤਿਆਗਦੇ, ਉਹ ਮੌਜੂਦ ਹੈ ਸਭ ਦੇ
ਠੀਕ
ਅੰਦਰ। ਲੋਭ ਵਿਕਾਰ ਹੁੰਦੇ ਹੋਏ ਵੀ ਕਰਮ ਧਰਮ ਤੋਂ ਸੰਜਮ ਕਰਦੇ ਨੇ। ਉੱਪਰੋਂ ਲੋਕਾਂ ਨੂੰ ਲੱਗਦੇ ਵੀ ਭਗਤ, ਅਸਲ ਭਗਤ ਹੁੰਦੀ,
ਹੈ।
ਕੱਲਾ ਹੀ ਲੋਭ ਵਿਕਾਰ ਭਗਤੀ ਨਸ਼ਟ ਕਰੀ ਜਾਂਦਾ, ਕੱਲਾ ਹੀ ਔਗਣ ਭਗਤੀ ਵਾਲੇ ਪਾਸੇ ਸਭ ਕੀਤਾ ਗਿਆ ਨਸ਼ਟ ਕਰੀ ਜਾਂਦਾ।
Nanak ਜੇ ਮਨਮੁਖ ਕਮਾਵੈ ਸੋ ਥਾਇ ਨਾ ਪਵੈ ਦਰਗਹਿ ਹੋਏ ਖੁਆਰ।
ਗੁਰਮੁਖ ਜੋ ਕਮਾਈ ਕਰਦਾ ਥਾਂ ਨਹੀਂ ਪੈਂਦੀ, ਦਰਗਾਹ ਹੋਏ ਖੁਆਰ, ਦਰਗਾਹ ਤਾਂ ਹੀ ਖੁਆਰ ਹੁੰਦਾ। ਕਿਸੇ ਗਿਣਤੀ ਚ ਨਹੀਂ ਆਉਂਦੀ, ਅੰਦਰ ਤਾਂ ਤੇਰੇ ਲੋਭ ਹੈ, ਕਰੀ ਜਾਂਦਾ ਤੂੰ ਕੁਛ ਲੋਭ ਤਿਆਗੇ ਤਾਂ ਤਾਂ ਕੋਈ ਉਹਦਾ ਫਾਇਦਾ ਹੋਊ, ਲਾਭ ਨਹੀਂ ਕੋਈ। ਥਾਂ ਨਹੀਂ ਪੈਂਦੀ, ਗਿਣਤੀ ਚ ਨਹੀਂ ਆਉਂਦੀ ਹੈ ਉਹ ਭਗਤੀ। ਮਨਜ਼ੂਰ ਨਹੀਂ ਦਰਗਾਹ 'ਚ ਭਗਤੀ, ਉਹ ਦਰਗਾਹ ਹੋਏ ਖੁਆਰ, ਖੁਆਰ ਫੇਰ ਹੁੰਦਾ ਯਾਰ।
ਪੌੜੀ। ਆਪੇ ਖਾਣੀ ਆਪੇ ਬਾਣੀ ਆਪੇ ਖੰਡ ਵਰਭੰਡ ਕਰੇ। ਆਪ ਸਮੁੰਦ ਆਪ ਹੈ ਸਾਗਰ ਆਪੇ ਹੀ ਵਿੱਚ ਰਤਨ ਧਰੇ।
ਹਾਂ, ਚਾਰ ਖਾਣੀਆਂ ਬਣਾਈਆਂ ਨੇ ਤੇ ਰਚਨ ਦੀ ਗੱਲ ਆਪੇ ਬਾਣੀ ਬਾਣੀ ਵੀ ਆਵੇ ਬਣਾਉਣ ਵਾਲਾ, ਆਪੇ ਖੰਡ ਬਰਭੰਡ, ਖੰਡ ਬਰਭੰਡ, ਖੰਡ ਹੈਗਾ ਇਹਦੇ ਚੇਤਨ ਦੇ, ਬਰਭੰਡ ਹੈਗਾ ਮਾਇਆ।
ਅੱਛਾ ਜੀ। ਅੱਛਾ ਜੀ।
ਖੰਡ ਰਾਮ ਕੀ ਅੰਸ਼ ਜਿੰਨੇ ਨੇ ਬਰਭੰਡ ਔਰ ਖੰਡ ਦੇ ਬਿਨਾਂ ਸਥਿਤੀ ਨਹੀਂ ਸਾਜ ਹੁੰਦੀ। ਮਾਇਆ ਨਾ ਬਰਭੰਡ ਮਾਇਆ ਹੈ, ਖੰਡ ਉਹਦਾ ਹਿੱਸਾ ਟੁਕੜਾ, ਤੇ ਖੰਡ ਔਰ ਬਰਭੰਡ ਆਪੇ ਹੀ ਹੈ।
ਅੱਛਾ, ਮਨ ਚ ਦਾਲ ਹੋਇਆ ਹੋਇਆ ਉਹ ਖੰਡ ਹੈ ਜੀ।
ਮਨ ਮਨ ਰੂਪੀ ਖੰਡੇ ਹੈ, ਮਨ ਟੁਕੜਾ ਹੋਇਆ ਰਾਮ ਕੀ ਅੰਸ਼ ਜਿਹੜਾ ਖੰਡ ਹੈ ਉਸੇ ਨੂੰ ਮਾਇਆ ਵਿੱਚ ਜੋੜ।
ਹਾਂ ਹਾਂ ਹਾਂਜੀ। ਆਪ ਸਮੁੰਦ ਆਪ ਹੈ ਸਾਗਰ ਆਪੇ ਹੀ ਵਿੱਚ ਰਤਨ ਧਰੇ।
ਆਪ ਸਮੁੰਦਰ ਆਪ ਹੈ ਸਾਗਰ, ਆਪੇ ਸਮੁੰਦਰ। ਸਮੁੰਦਰ ਕਿੰਨਾ ਹੈ? ਸਮੁੰਦਰ ਭਵ ਸਾਗਰ, ਸਾਗਰ ਹੈ ਬਾਹਰਲਾ।
ਹੂੰ ਠੀਕ ਹੈ ਜੀ।
ਮਾਇਆ ਜਿਹੜਾ ਹੈ, ਮਾਇਆ ਉਹਦੇ ਵਿੱਚ ਹੀ ਹੈ। ਮਾਇਆ ਮਾਇਆ ਛੋਟੀ ਏਰੀਏ ਚ ਉਹ ਵੱਡਾ ਹੈ।
ਹੂੰ
ਸਾਗਰ ਦੀ ਕੋਈ ਬਾਉਂਡਰੀ ਨਹੀਂ ਹੁੰਦੀ, ਸਮੁੰਦਰ ਦੀ ਬਾਉਂਡਰੀ ਹੁੰਦੀ। ਜਿਹੜਾ ਰਚਨਾ ਹੈਗੀ ਜਿਹੜੀ, ਇਹ ਤਾਂ ਸੁਖ ਸਾਗਰ ਦੇ ਵਿੱਚ ਹੀ ਹੈ।
ਅੱਛਾ ਜੀ।
ਜੇ ਵਿੱਚ ਹੀ ਹੈ ਤਾਂ ਮਤਲਬ ਸਮੁੰਦਰ ਹੈ, ਫਿਰ ਤਾਂ ਸਮੁੰਦਰ ਹੈ ਤਾਂ ਛੋਟਾ ਹੈ।
ਅੱਛਾ ਜੀ, ਭਵ ਸਾਗਰ ਸੁਖ ਸਾਗਰ ਦੇ ਵਿੱਚ ਹੈ ਜੀ।
ਹਾਂ, ਸੁਖ ਸਾਗਰ ਜਿਹੜਾ ਵੱਡਾ ਹੈ ਉਹਦਾ ਉਹਦੀ ਕੋਈ ਬਾਉਂਡਰੀ ਨਹੀਂ, ਭਵ ਸਾਗਰ ਦੀ ਬਾਉਂਡਰੀ ਹੈ, ਸਮੁੰਦਰ ਹੈ। ਆਪੇ ਹੀ ਵਿੱਚ ਰਤਨ ਧਰੇ।
ਹਾਂਜੀ।
ਆ ਜਿਹੜੇ ਰਤਨ ਦੇ ਗੁਣ ਪਾਏ ਹੋਏ ਨੇ, Gurbani ਦਾ ਇੱਥੇ ਪ੍ਰਕਾਸ਼ ਹੈ, Gurbani ਦੇ ਗੁਣ ਨੇ, ਲੋਕ ਗਾਉਂਦੇ ਨੇ, ਤੇ ਆਪ ਹੀ ਪਾਏ ਨੇ ਤਾਂ ਇੱਥੇ ਤੇਰੇ ਹੁਕਮ ਨਾਲ ਸੁਣਾਈ ਆਏ ਨੇ। ਹੋਰ ਜਿਹੜੇ ਸਮੁੰਦਰ ਚ ਰਤਨ ਨੇ ਉਹ ਵੀ ਤੈਨੂੰ ਆਪੇ ਦਾ ਲੈ ਜਲ ਔਰ ਚੇਤਨ ਰਤਨ ਦੋਏ ਤੈਨੂੰ ਪਾਏ।
ਆਪ ਲਹਾਏ ਕਰੇ ਜਿਸ ਕਿਰਪਾ ਜਿਸਨੂੰ ਗੁਰਮੁਖੀ ਕਰੇ ਹਰੇ।
ਆਪ ਲਹਾਏ ਆਪੇ ਦਿੰਦਾ, ਕਿਸੇ ਨੂੰ ਬਖਸ਼ਿਸ਼ ਹੁੰਦੀ ਹੈ, ਕਿਸੇ ਨੂੰ ਮਿਲ ਜਾਂਦੇ ਨੇ ਤੇ ਆਪ ਤੇਰੀ ਕਿਰਪਾ ਨੂੰ ਮਿਲਦੇ ਨੇ। ਕਰੇ ਜਿਸ ਪਾ
ਜਿਸ
ਲਾਹਾ ਜਿਹਨੂੰ ਮਿਲਦਾ ਹੈ, ਰਤਨਾ ਹੈ ਤੇਰੀ ਕਿਰਪਾ ਨੂੰ ਮਿਲਦਾ।
ਅੱਛਾ ਜੀ।
ਨਹੀਂ ਤਾਂ ਮੋਤੀ ਮਾਰਗ ਬਿਖਰੇ ਅੱਧਾ ਨਿਕਲਿਆ ਜਾਏ, ਰਸਤੇ 'ਚ ਮੋਤੀ ਪਏ ਨੇ ਅੱਧਾ ਨਿਕਲਿਆ ਜਾਏ, ਅੱਧਾ ਨਿਕਲਿਆ ਚਲਿਆ ਜਾਂਦਾ, ਨਹੀਂ ਮਿਲਦੇ। ਤੇਰੀ ਕਿਰਪਾ ਹੋ ਜਾਂਦੀ ਹੈ, ਮਿਲ ਜਾਂਦੇ।
ਹਾਂਜੀ। ਜਿਸਨੂੰ ਗੁਰਮੁਖੀ ਕਰੇ ਹਰੇ।
ਜਦੋਂ ਗੁਰਮੁਖੀ ਕਰੇ ਹਰੇ, ਗੁਰਮੁਖੀ ਉਹਨਾਂ ਨੂੰ ਹਰੇ ਕਰਦਾ, ਉਹਨਾਂ ਨੂੰ ਪ੍ਰਗਟ ਕਰਦਾ।
ਹਾਂਜੀ।
ਗੁਰਮੁਖੀ ਪਰਮੇਸ਼ਰ ਨੂੰ ਪ੍ਰਗਟ ਕਰਦਾ, ਪਰਮੇਸ਼ਰ ਗੁਰਮੁਖ ਨੂੰ ਪ੍ਰਗਟ ਕਰਦਾ। ਗੁਰਮੁਖ ਪਰਮੇਸ਼ਰ ਨੂੰ ਪ੍ਰਗਟ ਕਰਦਾ, ਆਪ ਨੂੰ ਨਹੀਂ ਕਰਦਾ। ਆਪ ਨੂੰ ਨਹੀਂ ਕਹਿੰਦਾ ਮੈਂ ਹੈਗਾ ਕੁਛ, ਕਹਿੰਦਾ ਉਹਦਾ ਕਹਿੰਦਾ ਉਹੀ ਹੈ ਸਭ ਕੁਝ ਕਰਨ ਵਾਲਾ, ਮੈਂ ਕੁਛ ਨਹੀਂ।
ਆਪੇ ਭੌਜਲ ਆਪੇ ਬੋਇਥਾ ਆਪੇ ਖੇਵਟ ਆਪ ਤਰੇ।
ਆਪੇ ਭੌਜਲ ਹੈ, ਆਪੇ ਬੋਹਿਥਾ, ਆਪੇ ਖੇਵਟ ਹੈ, ਆਪੇ ਹੈ ਸਭ ਕੁਝ ਚੇਤਨ।
ਅੱਛਾ ਜੀ।
ਜਲ ਵੀ ਤਾਂ ਉਹਦੇ ਵਿੱਚ ਹੀ ਹੈ, ਜਲ ਕਿਹੜਾ ਬਾਹਰ ਹੈ, ਉਹ ਇਕੱਠੇ ਹੀ ਰਹਿੰਦੇ ਨੇ ਜਲ ਉਹ ਚੇਤਨ, ਕੁਝ ਵੀ ਉਹ ਤੋਂ ਬਾਹਰ ਨਹੀਂ।
ਭੌਜਲ ਦਾ ਕੀ ਭਾਵ ਹੈ ਕਿ ਉਹ ਜਦੋਂ ਇੱਥੇ ਅਗਿਆਨਤਾ ਚ ਡੁੱਬਿਆ ਹੋਇਆ?
ਜਦੋਂ ਜਨਮ ਮਰਨ ਦੇ ਚੱਕਰ 'ਚ ਹੋ ਜਲ ਘੁੰਮ ਕੇ ਫਿਰ ਉੱਥੇ ਆ ਜਾਂਦਾ, ਘੁੰਮ ਕੇ ਫਿਰ ਉੱਥੇ ਆ ਜਾਂਦਾ, ਉੱਥੇ ਘੁੰਮੀ ਜਾਂਦਾ, ਉਹ ਭੋਜਲ ਹੈ।
ਠੀਕ
ਫਿਰ ਉਹਨੂੰ ਇੱਕ ਰਸਤਾ ਕੱਟ ਦੱਸ ਦਿੰਦਾ ਵੀ ਬਾਹਰ ਨਿਕਲ ਜਾ, ਫਿਰ ਬਾਹਰ ਨਿਕਲ ਜਾਂਦਾ। ਆਪੇ ਬੋਹਤਾ ਪਾਣੀ ਘੁੰਮਦਾ ਹੁੰਦਾ ਕਹਿੰਦੇ ਨੇ ਸਮੁੰਦਰਾਂ 'ਚ,
ਠੀਕ ਹੈ।
ਉਹ ਭਮਰ ਦੇ ਭਮਰ ਕਹਿੰਦੇ ਨੇ ਉਹਦੇ ਜਿਹੜਾ ਫਾਜੇ ਬਾਹਰ ਨਹੀਂ ਨਿਕਲ ਸਕਦਾ, ਉੱਥੋਂ ਫਿਰ ਕੋਈ ਬੋਹਤਾ ਹੀ ਕੱਢ ਸਕਦਾ ਬਾਹਰ ਲਿਜਾ ਕੇ, ਕੋਈ ਕਿਸ਼ਤੀ ਵਗੈਰਾ ਲਿਆ ਕੇ ਉਹ ਕੱਢ ਕੇ ਲਿਆ ਸਕਦਾ। ਆਪੇ ਖੇਵਟ, ਖੇਵਟ ਹੁੰਦੀ ਕਿਸ਼ਤੀ ਦਾ ਬਲਾਹ ਹੁੰਦਾ, ਖੇਵਟ ਵੀ ਆਪ ਹੈ,
ਅੱਛਾ ਜੀ। ਠੀਕ ਹੈ, ਆਪ ਤਰੇ।
ਆਪ ਤਰਨ ਵਾਲਾ ਵੀ ਆਪ ਹੈ।
ਠੀਕ ਹੈ। ਇਹ ਫਿਰ ਦੱਸਿਆ ਵੀ ਜਿੰਨਾ ਇਹ ਸੁੱਤਾ ਹੈ, ਜਿੰਨਾ ਇਹ ਜਾਗਦਾ, ਉਹੀ ਸਥਿਤੀ ਦੇ ਹਿਸਾਬ ਨਾਲ ਇਹਦੇ ਨੌ ਹੈ ਜੀ।
ਇਹਦੇ ਨਾਮ ਕੀ ਨੇ? ਦੋਏ ਰਹਿੰਦੇ ਨੇ, ਇਹ ਜੀਵ ਹੈ ਕੱਲਾ ਇੱਕ ਸਾਬਤ, ਉਹ ਹੋ ਗਏ ਦੋ ਸੋ ਗਿਆ, ਆਪੇ ਹੈ ਹਰ ਜਗ੍ਹਾ, ਆਪੇ ਹਰ ਜਗ੍ਹਾ। ਤਰਨ ਵਾਲਾ ਵੀ ਆਪ ਹੈ, ਤਰਨ ਦਾ ਯਤਨ ਕਰਨ ਵਾਲਾ ਵੀ ਆਪ ਹੈ, ਤਰਾਉਣ ਵਾਲਾ ਵੀ ਆਪ ਹੈ, ਤਰਾਉਣ ਵਾਲਾ ਸਾਬਤ ਹੈ,
ਹਾਂ ਹਾਂ।
ਤਰਨ ਵਾਲਾ ਅਧੂਰਾ ਹੈ, ਜਾਂ ਕਰ ਜੂਗਾ ਇਹ ਵੀ ਪੂਰਾ ਹੋ ਜੂਗਾ।
ਹੂੰ ਹੂੰ। ਆਪੇ ਕਰੇ ਕਰਾਏ ਕਰਤਾ, ਅਵਰ ਨਾ ਦੂਜਾ ਤੁਝੈ ਸਰੇ।
ਕਰਤਾ ਪੁਰਖ ਆਪੇ ਕਰਦਾ, ਆਪੇ ਕਰਾਉਂਦਾ।
ਕਰਦਾ ਵੀ ਆਪ ਹੈ, ਇੱਛਾ ਵੀ ਉਹਦੀ ਹੈ, ਕਰਾਉਂਦਾ ਮਨ ਤੇ ਹੈ, ਸਰੀਰ ਤੇ ਕਰਾਉਂਦਾ, ਜੇ ਦੂਜੇ ਤੇ ਕਰਾਉਂਦਾ ਤਾਂ ਆਪਣੀ ਮਰਜ਼ੀ ਅਨੁਸਾਰ ਕਰਾਉਂਦਾ। ਆਪੇ ਕਰੇ ਕਰਾਏ ਕਰਦਾ,
ਹਾਂਜੀ,
ਕਰਦਾ ਤਾਂ ਨਹੀਂ ਕਰਦਾ, ਕਰਾਉਣ ਦਾ ਹੀ ਨਾ ਕਰਦਾ, ਕਰਾਉਣ ਦਾ ਨਾ ਹੀ ਕਰੇ ਉਹਦਾ, ਕਿਉਂਕਿ ਕਰਾਉਂਦਾ ਉਹ ਹੈ, ਇਸ ਕਰਕੇ ਜ਼ਿੰਮੇਵਾਰੀ ਕਰਨ ਦੀ ਉਹਦੀ ਹੈ। ਜਿਹੜਾ ਕਰਾਉਂਦਾ ਜ਼ਿੰਮੇਵਾਰੀ ਉਹਦੀ ਹੈ, ਪੁੰਨ ਪਾਪ ਉਹਨੂੰ ਹੋਊਗਾ, ਕਰਨ ਵਾਲੇ ਨੂੰ ਪੁੰਨ ਪਾਪ ਨਹੀਂ।
ਠੀਕ ਹੈ ਜੀ।
ਕਰਨ ਵਾਲਾ ਪੁੰਨ ਪਾਪ ਤੋਂ ਰਹਿਤ।
ਹਾਂ, ਆਪੇ ਕਰੇ ਕਰਾਏ ਕਰਤਾ, ਅਵਰ ਨਾ ਦੂਜਾ ਤੁਝੈ ਸਰੇ।
ਅਵਰ ਨਾ ਦੂਜਾ ਤੁਝੇ ਸਰੇ, ਹੋਰ ਕੋਈ ਨਹੀਂ ਹੈਗਾ ਤੇਰੇ ਸਾਹਮਣੇ, ਦੂਜਾ ਕੋਈ ਤੈਨੂੰ ਸਰ ਨਹੀਂ ਕਰ ਸਕਦਾ, ਤੇ ਤੋਂ ਰੋਬ ਨਾ ਕਰਾ ਸਕਦਾ। ਕਰਤੇ ਤੋਂ ਇਲਾਵਾ ਕੋਈ ਤੇਰੇ ਤੇ ਰੋਬ ਨਾ ਧਿਆਵੇ ਆ ਕੇ ਕਰਾ ਲਵੇ ਕੁਛ, ਇਹ ਵੀ ਨਹੀਂ ਹੋ ਸਕਦਾ। ਜ਼ਬਰਦਸਤੀ ਤੇਰੇ ਤੋਂ ਕੋਈ ਕਰਾ ਲਵੇ, ਕੋਈ ਨਹੀਂ ਕਰਾ ਸਕਦਾ ਕਰਤੇ ਤੋਂ ਬਿਨਾਂ ਕਿਸੇ ਦੇ ਵੀ ਕੁਛ।
ਠੀਕ ਹੈ ਜੀ, ਇੱਥੇ ਨੌਵੀਂ ਪੌੜੀ ਦੀ ਸਮਾਪਤੀ ਹੈ ਜੀ।
ਜੀ।